ਸਤਿ ਸ਼੍ਰੀ ਅਕਾਲ ਜੀ, ਮੈਂ ਨਿਰੰਜਨ ਸਿੰਘ ਲੈਲ ਤੇ ਤੁਸੀਂ ਵੇਖ ਰਹੇ ਹੋ Sidhi Gal। ਸੋ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਕੱਲ ਭਾਰਤ ਦੀ ਵਿੱਤ ਮੰਤਰੀ ਸੀਤਾਰਮਨ ਜੀ ਨੇ ਅੱਠਵੀਂ ਵਾਰ ਭਾਰਤ ਦਾ ਬਜਟ ਜਿਹੜਾ ਹੈ ਦੋ ਹਜ਼ਾਰ ਪੱਚੀ ਤੇ ਛੱਬੀ ਲਈ ਪੇਸ਼ ਕੀਤਾ ਹੈ, ਤੇ ਉਸ ਬਜਟ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਵਿਚਾਰ ਜਿਹੜੇ ਆ ਲੋਕਾਂ ਦੇ ਟੀਵੀ ਚੈਨਲਾਂ ਤੇ ਸੋਸ਼ਲ ਮੀਡੀਆ ਤੇ ਪ੍ਰਕਾਸ਼ਿਤ ਹੋ ਰਹੇ ਨੇ। ਜਿਹੜੇ ਤਾਂ ਕੇਂਦਰ ਸਰਕਾਰ ਪੱਖੀ ਨੇ, ਉਹ ਇਸ ਬਜਟ ਨੂੰ ਬਹੁਤ ਹੀ ਵਧੀਆ ਉਹ ਪੇਸ਼ ਕਰਦੇ ਨੇ। ਉਹ ਕਹਿੰਦੇ ਨੇ ਕਿ ਇਹ ਬਜਟ ਆਉਣ ਵਾਲੇ ਸਾਲਾਂ 'ਚ ਹਰ ਵਰਗ ਦੀ ਜਿਹੜੀ ਹੈ ਉਹ ਨੁਮਾਇੰਦਗੀ ਕਰੇਗਾ, ਹਰ ਵਰਗ ਨੂੰ ਉਹਦੀਆਂ ਸੁੱਖ ਸਹੂਲਤਾਂ ਜਿਹੜੀਆਂ ਮਿਲਦੀਆਂ ਰਹਿਣਗੀਆਂ। ਖਾਸ ਕਰਕੇ ਉਹ ਕਰਮਚਾਰੀ ਜਿਹੜੇ ਟੈਕਸ ਸਲੈਬ 'ਚ ਆਉਂਦੇ ਨੇ, ਉਹਨਾਂ ਨੂੰ ਬਾਰਾਂ ਲੱਖ ਦੇ ਉੱਤੇ ਕੋਈ ਵੀ ਟੈਕਸ ਭਰਨ ਦੀ ਜ਼ਰੂਰਤ ਨਹੀਂ, ਔਰ ਜਿਹੜੀ ਸਟੈਂਡਰਡ ਡਿਡਕਸ਼ਨ ਡਿਡਕਸ਼ਨ ਪਹਿਲਾਂ ਸੀ, ਉਹਦੇ 'ਚ ਵੀ ਵਾਧਾ ਕਰਕੇ ਪਝੱਤਰ ਹਜ਼ਾਰ ਕਰ ਦਿੱਤਾ ਗਿਆ। ਜਾਂ ਹੋਰਨਾਂ ਚੀਜ਼ਾਂ ਦੇ ਉੱਤੇ ਵੀ, ਜਿਵੇਂ ਕਿਸਾਨੀ ਦੀ ਗੱਲ ਕਰਦੇ ਨੇ ਜਾਂ ਬਜ਼ੁਰਗਾਂ ਦੀ ਜਿਹੜੀ ਪੈਨਸ਼ਨ ਹੈ ਜਾਂ ਉਹਦੇ ਉੱਤੇ ਜਿਹੜਾ ਉਹਨਾਂ ਨੂੰ ਵਿਆਜ ਆਉਂਦਾ ਸੀ, ਉਹਦੀ ਪੰਜਾਹ ਹਜ਼ਾਰ ਦੀ ਲਿਮਟ ਨੂੰ ਇੱਕ ਲੱਖ ਰੁਪਇਆ ਕੀਤਾ ਗਿਆ। ਕਈ ਜਿਹੜੇ ਆ, ਜਿਵੇਂ ਇੰਡਸਟਰੀ ਦੀ ਗੱਲ ਕਰਦੇ ਆ ਜਾਂ ਛੋਟੀ ਇੰਡਸਟਰੀ ਦੀ ਕਰਦੇ ਆ, ਮੀਡੀਅਮ ਦੀ ਕਰਦੇ ਆ, ਵੱਡੀ ਜਿਹੜੀ ਏਜੰਸੀ ਦੀ ਹਾਈ ਇੰਡਸਟਰੀ ਦੀ ਗੱਲ ਕਰਦੇ ਆ, ਤੇ ਉਹ ਸਾਰਿਆਂ ਨੂੰ ਉਹਦੇ ਮੁਤਾਬਕ ਜਿਹੜਾ ਭਾਰਤ ਸਰਕਾਰ ਇਹ ਕਹਿੰਦੀ ਆ ਕਿ ਹਰ ਵਰਗ ਨੂੰ ਜਿਹੜਾ ਉਹ ਇਹਦੇ 'ਚ ਸ਼ਾਮਲ ਕੀਤਾ ਗਿਆ ਤੇ ਹਰ ਬੰਦੇ ਨੂੰ ਜਿਹੜੀ ਆ ਉਹਦੀ ਬਣਦੀ ਜਿਹੜੀ ਆ ਜੋ ਭਾਰਤ ਸਰਕਾਰ ਵੱਲੋਂ ਸਹੂਲਤ ਜਿਹੜੀ ਆ ਉਹ ਦਿੱਤੀ ਗਈ ਹੈ। ਪਰ ਦੂਜੇ ਪਾਸੇ ਸਾਡੀਆਂ ਜਿਹੜੀਆਂ ਵਿਰੋਧੀ ਧਿਰਾਂ ਨੇ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਕਾਂਗਰਸ ਦੀ ਹੈ, ਚਾਹੇ ਉਹ ਅਕਾਲੀ ਦਲ ਦੀ ਹੈ, ਉਹ ਸਭ ਨੇ ਸਭ ਹੀ ਇੱਕੋ ਹੀ ਗੱਲ ਤੇ ਜ਼ੋਰ ਦੇ ਰਹੇ ਨੇ ਕਿ ਇਹ ਬਜਟ ਜਿਹੜਾ ਇਹ ਇਸ ਬਜਟ ਦੇ ਵਿੱਚ ਪੰਜਾਬ ਨੂੰ ਜਿਹੜਾ ਨਾ ਉਹ ਅੱਖੋਂ ਪਰੋਖਿਆ ਕੀਤਾ ਗਿਆ। ਜੇ ਕਿਸਾਨੀ ਦੀ ਗੱਲ ਕਰਦੇ ਆ ਤੇ ਉਹ ਕਹਿੰਦੇ ਕਿਤੇ ਵੀ ਇਸ ਬਜਟ ਦੇ ਵਿੱਚ ਐਮਐਸਪੀ ਦੀ ਜਿਹੜੀ ਗੱਲ ਹੈ, ਜਿਹਦੇ ਲਈ ਕਿਸਾਨ ਜਿਹੜੇ ਆ ਉਹ ਜਦੋਜਹਿਦ ਕਰ ਰਹੇ ਨੇ, ਸੰਘਰਸ਼ ਦੇ ਰਾਹ ਤੇ ਨੇ, ਉਹਦੀ ਕਿਤੇ ਗੱਲ ਨਹੀਂ ਕੀਤੀ ਗਈ।
ਜੇ ਗੱਲ ਕਰਦੇ ਆ ਕਿਸਾਨਾਂ ਨੂੰ ਉਹਨਾਂ ਦੇ ਜਿਹੜੀ ਕ੍ਰੈਡਿਟ ਲਿਮਟ ਸੀ ਉਹ 'ਚ ਵਾਧਾ ਕਰਨਾ, ਤੇ ਉਹ ਕਹਿੰਦੇ ਨੇ ਵੀ ਕੀ ਕਿਸਾਨਾਂ ਨੂੰ ਆਪਾਂ ਕਰਜ਼ੇ ਥੱਲੇ ਦੇਣਾ, ਕਿ ਅਸੀਂ ਨਹੀਂ ਚਾਹੁੰਦੇ ਕਿਸਾਨ ਜਿਹੜੇ ਕਰਜ਼ਾ ਮੁਕਤ ਹੋਣ। ਉਹ ਤੀਸਰੀ ਗੱਲ ਤੇ ਉਹ ਕਹਿੰਦੇ ਨੇ ਕਿ ਏਡੇ ਵੱਡੇ ਕਾਰਪੋਰੇਟ ਘਰਾਣਿਆਂ ਦੇ ਤੇ ਆਪਾਂ ਕਰਜ਼ੇ ਮਾਫ ਕਰ ਦਿੱਤੇ, ਪਰ ਆਸ ਸੀ ਵੀ ਇਸ ਬਜਟ ਦੇ ਵਿੱਚ ਕਿਸਾਨਾਂ ਦੇ ਜਿਹੜੇ ਕਰਜ਼ੇ ਨੇ ਉਹਨਾਂ ਤੇ ਲਕੀਰ ਮਾਰ ਦਿੱਤੀ ਜਾਊਗੀ, ਪਰ ਉਹ ਨਹੀਂ ਮਾਰੀ ਗਈ। ਔਰ ਦੂਸਰੀ ਗੱਲ ਜਿਹੜੀ ਕਹਿੰਦੇ ਨੇ ਕਿ ਜਿੱਥੇ ਚੋਣਾਂ ਹੋਣੀਆਂ ਨੇ ਜਿਹੜੀਆਂ ਸਟੇਟਾਂ 'ਚ, ਜਿਵੇਂ ਕਿ ਬਿਹਾਰ ਹੈ, ਉਹਨੂੰ ਬਹੁਤ ਵੱਡੇ ਗੱਫੇ ਦਿੱਤੇ ਗਏ ਨੇ, ਪਰ ਪੰਜਾਬ ਵੱਲ ਧਿਆਨ ਨਹੀਂ ਦਿੱਤਾ ਗਿਆ। ਕਈ ਤਰ੍ਹਾਂ ਦੇ ਸਾਰੀਆਂ ਧਿਰਾਂ ਨੇ ਜਿਹੜੇ ਨੇ ਉਹ 'ਚ ਆਪਣਾ ਵਿਰੋਧ ਜਿਹੜਾ ਉਹ ਦਰਜ ਕਰਾਇਆ। ਪਰ ਦੇਖਣਾ ਤੇ ਇਹ ਹੈ ਕਿ ਉਸ ਅੱਜ ਜਦੋਂ ਵੀ ਕਿਸੇ ਅਸੀਂ ਵਿਰੋਧ ਕਰਦੇ ਆ ਨਾ, ਤੇ ਇਹਦੇ ਵਿਰੋਧ ਦੇ ਪਿੱਛੇ ਇੱਕ ਗੱਲ ਤੇ ਜ਼ਰੂਰ ਹੈ ਕਿ ਕੀ ਪੰਜਾਬ ਦੀ ਸਰਕਾਰ ਜਿਹੜੀ ਆ, ਮੌਜੂਦਾ ਸਰਕਾਰ ਹੈ ਜਾਂ ਪਹਿਲੀਆਂ ਵੀ, ਕਿ ਜਿਸ ਵੇਲੇ ਬਜਟ ਬਣਨਾ ਹੁੰਦਾ, ਕਿਉਂਕਿ ਇਹ ਤੋਂ ਪਹਿਲਾਂ ਹੀ ਅਨਾਉਂਸਮੈਂਟ ਹੁੰਦੀ ਹੈ, ਉਹਦੇ 'ਚ ਆਰਥਿਕ ਮਾਹਰ ਜਿਹੜੇ ਨੇ ਜਾਂ ਹੋਰ ਜਿਹੜੇ ਸਾਡੀਆਂ ਕਮੇਟੀਆਂ ਬਣੀਆਂ ਹੋਈਆਂ ਨੇ, ਉਹਨਾਂ ਕਮੇਟੀਆਂ 'ਚ ਨੁਮਾਇੰਦੇ ਨੇ, ਤੇ ਉਹ ਨੁਮਾਇੰਦੇ ਆਪੋ ਆਪਣੇ ਸੂਬੇ ਆਪੋ ਆਪਣੀ ਜਿਹੜੀ ਗੱਲ ਕਰਕੇ ਵਿਕਾਸ ਦੇ ਜਿਹੜੇ ਕਾਰਜ ਹੈ, ਜਿੱਥੇ ਜਿੱਥੇ ਸਾਨੂੰ ਫੰਡ ਚਾਹੀਦੇ ਨੇ, ਜੋ ਜੋ ਸਾਨੂੰ ਜ਼ਰੂਰਤ ਹੈ, ਜਿਸ ਦੀ ਸਾਨੂੰ ਰਿਆਇਤ ਚਾਹੀਦੀ ਹੈ, ਜਿੱਥੇ ਸਬਸਿਡੀ ਚਾਹੀਦੀ ਹੈ, ਜਾਂ ਉਹਨਾਂ ਸਾਰਿਆਂ ਨੂੰ ਸਟੇਟ ਗਵਰਨਮੈਂਟ ਜਿਹੜੀ ਆ, ਰਾਜ ਦੀ ਸਰਕਾਰ ਜਿਹੜੀ ਹੈ, ਉਹ ਉੱਥੇ ਮੀਟਿੰਗਾਂ 'ਚ ਸ਼ਾਮਲ ਹੋ ਕੇ ਆਪਣਾ ਜਿਹੜਾ ਅੰਦਰਾਜ ਦਰਜ ਕਰਾ ਸਕਦੀ ਹੈ, ਆਪਣੀ ਗੱਲ ਕਰ ਸਕਦੀ ਹੈ। ਪਰ ਕਹਿੰਦੇ ਨੇ ਕਿ ਜਿੰਨੀਆਂ ਵੀ ਪਿੱਛੇ ਮੀਟਿੰਗਾਂ ਹੋਈਆਂ, ਚਾਹੇ ਉਹ ਵਿੱਤ ਕਮਿਸ਼ਨ ਦੀ ਮੀਟਿੰਗ ਸੀ, ਚਾਹੇ ਉਹ ਜਿਹੜੀ ਸਾਡੀ ਯੋਜਨਾ ਕਮਿਸ਼ਨ ਦੀ ਮੀਟਿੰਗ ਸੀ, ਉਹਨਾਂ 'ਚ ਪੰਜਾਬ ਸਰਕਾਰ ਜਿਹੜੀ ਹੈ ਉਹ ਬਹੁਤੀ ਸ਼ਮੂਲੀਅਤ ਨਹੀਂ ਕਰ ਸਕੀ, ਗੈਰ ਹਾਜ਼ਰ ਰਹਿੰਦੀ ਰਹੀ। ਤੇ ਜਦੋਂ ਅਸੀਂ ਗੈਰ ਹਾਜ਼ਰੀ ਰਹਿੰਦੇ ਹਾਂ ਤੇ ਫਿਰ ਅਸੀਂ ਸਰਕਾਰਾਂ ਨੂੰ ਦੋਸ਼ ਕਾਹਦੇ ਲਈ ਦਿੰਦੇ ਹਾਂ? ਦੋਸ਼ ਬਾਅਦ ਚ ਸਿਰਫ ਇਹ ਗੱਲ ਕਹਿ ਕੇ ਇੱਕ ਪ੍ਰੈਸ ਨੋਟ ਜਾਰੀ ਕਰਕੇ ਜਾਂ ਇੱਕ ਟੀਵੀ ਤੇ ਡਿਬੇਟ ਦੇ ਕੇ ਆਪਾਂ ਸੁਰਖਰੂ ਹੋ ਜਾਂਦੇ ਆ ਵੀ ਮੈਂ ਤਾਂ ਕੱਲ ਉਹ ਮੇਰੇ ਸਕੱਤਰ ਨੇ ਜਾਂ ਕਿਸੇ ਨੇ ਇੱਕ ਖਬਰ ਲਿਖ ਦਿੱਤੀ ਤੇ ਖਬਰ ਪ੍ਰਕਾਸ਼ਿਤ ਹੋ ਗਈ ਤੇ ਮੈਂ ਆਪਣੀ ਜ਼ਿੰਮੇਵਾਰੀ ਤੋਂ ਵਿਹਲਾ ਹੋ ਗਿਆ। ਹੁਣ ਤੱਕ ਜਿੰਨੇ ਵੀ ਕੇਂਦਰ ਸਰਕਾਰ ਵੱਲੋਂ ਪੰਜਾਬ ਤੇ ਹਮਲੇ ਹੋਏ ਨੇ, ਚਾਹੇ ਪੰਜਾਬ ਨੂੰ ਇਗਨੋਰ ਕੀਤਾ ਗਿਆ, ਚਾਹੇ ਉਹ ਚੰਡੀਗੜ੍ਹ ਦੇ ਪੰਜਾਬੀ ਬੋਲਦੇ ਗੱਲ ਹੋਵੇ, ਸਕੂਲਾਂ ਚੋਂ ਖਤਮ ਕਰਨੀ, ਚਾਹੇ ਉਹ ਚੀਫ ਸੈਕਟਰੀ ਜਿਹੜਾ ਪੰਜਾਬ ਦਾ ਲਾਉ ਆਪਣਾ ਚੰਡੀਗੜ੍ਹ ਯੂਟੀ ਚ ਲਾਉਣ ਦੀ ਗੱਲ ਹੋਵੇ, ਜਾਂ ਹੋਰ ਅਨੇਕਾਂ ਮਸਲੇ ਨੇ, ਅਨੇਕਾਂ ਪੰਜਾਬ ਦੇ ਫੰਡ ਜਿਹੜੇ ਰੋਕੇ ਗਏ ਜਾਂ ਕੁਝ ਕੀਤਾ ਗਿਆ, ਉਹਦੇ ਚ ਕਦੇ ਵੀ ਸਿਵਾਏ ਬਿਆਨ ਤੋਂ ਤੇ ਸਿਵਾਏ ਟੀਵੀ ਤੋਂ ਫੋਟੋ ਲਵਾਉਣ ਤੋਂ ਸਿਵਾਏ ਸਾਡੀਆਂ ਵਿਰੋਧੀ ਧਿਰਾਂ ਜਿਹੜੀਆਂ ਉਹ ਲੋਕਾਂ ਨੂੰ ਜਾਗਰੂਕ ਨਹੀਂ ਕਰ ਪਾਈਆਂ।
ਲੋਕਾਂ ਨੂੰ ਨਾਲ ਜੋੜ ਨਹੀਂ ਪਾਈਆਂ, ਕੇਂਦਰ ਸਰਕਾਰ ਦੇ ਖਿਲਾਫ ਜਾਂ ਹੋਰਨਾਂ ਮੁੱਦਿਆਂ ਦੇ ਉੱਤੇ ਆਪਣੀ ਗੱਲ ਜਚਾਉਣ ਲਈ ਕੇਂਦਰ ਨੂੰ ਮਜਬੂਰ ਨਹੀਂ ਕਰ ਸਕੀਆਂ, ਤੇ ਫਿਰ ਦੋਸ਼ ਲਾਉਣ ਦਾ ਕੀ ਫਾਇਦਾ? ਦੋਸ਼ ਤੇ ਤਾਂ ਲਾਏ ਜਾਣ ਵੀ ਜੇ ਤੁਸੀਂ ਉਹਨਾਂ 'ਚ ਆਪਣੀ ਸ਼ਮੂਲੀਅਤ ਕੀਤੀ ਹੋਵੇ, ਜੇ ਕੋਈ ਤੁਸੀਂ ਉਹਨਾਂ ਕੋਲ ਜਾ ਕੇ ਪਹੁੰਚ ਕੀਤੀ ਹੋਵੇ। ਤੁਸੀਂ ਇੱਕ ਲੰਡੂ ਜਿਹੀ ਚਿੱਠੀ ਲਿਖ ਦਿੰਦੇ ਹੋ, ਉਹ ਚਿੱਠੀ ਜਿਹੜੀ ਆ ਰੁੱਲ ਜਾਂਦੀ ਰਾਹ 'ਚ, ਜਾਂ ਉਦੋਂ ਜਾਂਦੇ ਹੋ ਜਦੋਂ ਸਾਰਾ ਮੁਸ਼ ਮਸਲਾ ਜਿਹੜਾ ਉਲਝ ਜਾਂਦਾ, ਫਿਰ ਤੁਸੀਂ ਗਵਰਨਰ ਨੂੰ ਜਾ ਕੇ ਇੱਕ ਪੱਤਰ ਦੇ ਆਉਂਦੇ ਹੋ ਜਾਂ ਕਿਸੇ ਹੋਰ ਨੂੰ ਦੇ ਆਉਂਦੇ ਹੋ, ਤੇ ਪੱਤਰ ਦੇਣ ਤੋਂ ਬਾਅਦ ਕਦੇ ਵੀ ਉਸ ਚੀਜ਼ ਦੀ ਦੁਬਾਰਾ ਤੁਸੀਂ ਪੜਤਾਲ ਨਹੀਂ ਕੀਤੀ, ਕਦੇ ਜਾਣਕਾਰੀ ਨਹੀਂ ਕੀਤੀ ਕਿ ਜੋ ਅਸੀਂ ਜਿਸ ਮੰਗ ਦੇ ਉੱਤੇ ਜਿਸ ਦੇ ਉੱਤੇ ਅਸੀਂ ਮੰਗ ਦੇ ਪੱਤਰ ਦੇ ਕੇ ਆਏ ਆ, ਗੱਲ ਕਰਕੇ ਆਏ, ਕਿ ਉਹਦਾ ਅਸਰ ਕੀ ਹੋਇਆ। ਜੇ ਅਸਰ ਨਹੀਂ ਹੋਇਆ ਤੇ ਦੁਬਾਰਾ ਅਸੀਂ ਕੀ ਪਹੁੰਚ ਕੀਤੀ? ਪਹੁੰਚ ਕੀਤੀ ਨਹੀਂ। ਇਹ ਸਾਰੀਆਂ ਧਿਰਾਂ 'ਚ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਹੈ, ਚਾਹੇ ਉਹ ਕਾਂ ਜਿਹੜੀ ਆ ਮਤਲਬ ਆਮ ਆਦਮੀ ਪਾਰਟੀ ਆ, ਇਹ ਗੱਲ ਬਿਲਕੁਲ ਦਰੁਸਤ ਹੈ ਕਿ ਅਸੀਂ ਜੋ ਕੁਝ ਡਿਮਾਂਡ ਕਰਦੇ ਹਾਂ ਜਾਂ ਜਿਹਦਾ ਵਿਰੋਧ ਕਰਦੇ ਹਾਂ, ਤੇ ਉਸ ਵਿਰੋਧ 'ਚ ਸਿਰਫ ਆਪਾਂ ਅਖਬਾਰੀ ਤੇ ਟੀਵੀ ਬਿਆਨਾਂ ਨੂੰ ਰੱਖ ਲੈਂਦੇ ਹਾਂ। ਕਦੇ ਵੀ ਸਿਧਾਂਤਕ ਤੌਰ ਤੇ ਨਾ ਉਹਨਾਂ ਚੀਜ਼ਾਂ ਨੂੰ ਜਿਹੜੀਆਂ ਅਸੀਂ ਮੰਗੀਆਂ, ਉਹਦੇ ਬਾਅਦ 'ਚ ਦੁਬਾਰਾ ਕਿਤੇ ਅਪਰੋਚ ਕੀਤਾ ਹੋਵੇ ਜਾਂ ਦੁਬਾਰਾ ਉਹ 'ਤੇ ਗੱਲ ਕੀਤੀ ਹੋਵੇ, ਭਾਈ ਅਸੀਂ ਆਹ ਤਰੀਕ ਨੂੰ ਇੱਕ ਮੈਮੋਰੰਡਮ ਦੇ ਕੇ ਗਏ ਸੀ, ਇਸ ਤਰੀਕ ਨੂੰ ਅਸੀਂ ਤੁਹਾਨੂੰ ਇੱਕ ਮੰਗ ਪੱਤਰ ਦਿੱਤਾ ਸੀ, ਉਹ 'ਤੇ ਤੁਸੀਂ ਕੀ ਕੀਤਾ? ਨਾ। ਤਾਂ ਹੀ ਤੇ ਉਹ ਜਿਹੜੀ ਚਿੱਠੀਆਂ ਜਿਹੜੀਆਂ ਨੇ ਉਹ ਸਿਰਫ ਉਹ ਡਸਟਬਿਨ 'ਚ ਪੈ ਜਾਂਦੀਆਂ ਜਾਂ ਉਹ ਫਾਈਲਾਂ ਦੀਆਂ ਜਿਹੜੀਆਂ ਧੂੜ ਫੱਕਦੀਆਂ ਰਹਿੰਦੀਆਂ। ਸੋ ਇਹ ਸਾਰੀਆਂ ਗੱਲਾਂ ਨੂੰ ਜ਼ਰੂਰ ਵਾਚਣਾ ਚਾਹੀਦਾ। ਤੇ ਸਾਡੇ ਲੋਕ ਜਿਹੜੇ ਨੇ, ਸਭ ਤੋਂ ਵੱਡੀ ਜਿਹੜੀ ਗੱਲ, ਇਹਨਾਂ ਰਾਜਨੀਤੀ ਜਿਹੜੇ ਰਾਜਸੀ ਨੇਤਾ ਨੇ ਨਾ, ਇਹਨਾਂ ਦੀਆਂ ਇਹ ਚਾਲਾਂ ਜਿਹੜੀਆਂ ਲੂੰਬੜ ਚਾਲਾਂ ਨੇ ਜਾਂ ਇਹਨਾਂ ਦੀ ਧੋਖਾਧੜੀ 'ਚ ਫਸ ਜਾਂਦੇ ਨੇ। ਜੇ ਮੈਂ ਦਿੱਲੀ ਦੀ ਵੀ ਗੱਲ ਕਰਦਾ ਤੇ ਅੱਜ ਅਜੇ ਕੱਲ੍ਹ ਨੂੰ ਤਿੰਨ ਤਰੀਕ ਸ਼ਾਮ ਨੂੰ ਦਿੱਲੀ ਦੇ ਵਿੱਚ ਜਿਹੜਾ ਉਹ ਯੁੱਧ ਚੱਲ ਰਿਹਾ ਨਾ ਝੂਠ ਦਾ, ਸਾਰੀਆਂ ਹੀ ਧਿਰਾਂ ਏਡੇ ਏਡੇ ਵੱਡੇ ਲੋਕਾਂ ਨੂੰ ਝੂਠ ਬੋਲ ਰਹੀਆਂ ਨੇ, ਇੰਨੇ ਇੰਨੇ ਵੱਡੇ ਲਾਰੇ ਲਾ ਰਹੀਆਂ ਨੇ, ਇੰਨੀਆਂ ਲੋਕਾਂ ਨੂੰ ਉਹ ਮੁਫਤ ਦੀਆਂ ਰੇਹੜੀਆਂ ਵੰਡ ਰਹੀਆਂ ਨੇ, ਤੇ ਕੱਲ੍ਹ ਉਹਦਾ ਅੰਤ ਹੋ ਜਾਣਾ। ਲੋਕਾਂ ਨੇ ਉਸ ਜ਼ਹਿਰ ਨੂੰ ਮਿੱਠੀਆਂ ਗੋਲੀਆਂ 'ਚ ਵਲੇਟ ਕੇ ਦਿੱਤਾ ਹੋਇਆ ਲੋਕਾਂ ਨੂੰ ਜ਼ਹਿਰ, ਲੋਕਾਂ ਨੇ ਖਾ ਲੈਣਾ। ਜਿੰਨੀ ਜੱਦੋ-ਜਹਿਦ ਉਹ ਦਿੱਲੀ 'ਚ ਹੁਣ ਕਰ ਰਹੇ ਨੇ ਤੇ ਇਹ ਕਹਿ ਰਹੇ ਨੇ ਕਿ ਜੇ ਪਿਛਲੇ ਸਮਿਆਂ 'ਚ ਅਸੀਂ ਕੋਈ ਗੱਲਾਂ ਨੂੰ ਨਹੀਂ ਲਾਗੂ ਕਰ ਸਕੇ, ਮੰਗਾਂ ਨਹੀਂ ਲਾਗੂ ਕਰ ਸਕਦੇ, ਸਾਨੂੰ ਮਾਫੀ ਦਿੱਤੀ ਜਾਵੇ ਤੇ ਅਗਲੇ ਪੰਜ ਸਾਲ ਵਾਸਤੇ ਵਾਅਦਾ ਕਰਦੇ ਆ। ਜਿਨ੍ਹਾਂ ਨੇ ਪਹਿਲਾਂ ਹੀ ਕੁਝ ਨਹੀਂ ਕੀਤਾ, ਉਹ ਅਗਲੇ ਪੰਜ ਸਾਲ 'ਚ ਕੀ ਕਰ ਲੈਣਗੇ, ਦੱਸੋ? ਪਰ ਲੋਕ ਅੱਜ ਵੀ ਉਹਨਾਂ ਦੀਆਂ ਚੁਗਲਾਂ 'ਚ ਫਸ ਰਹੇ ਨੇ। ਜੇ ਕਾਂਗਰਸ ਹੈ ਤੇ ਕਾਂਗਰਸ ਨੇ ਇੰਨੇ ਵਰ੍ਹੇ ਦਿੱਲੀ 'ਚ ਰਾਜ ਕੀਤਾ, ਕੀ ਦਿੱਤਾ ਤੁਹਾਨੂੰ? ਜੇ ਭਾਜਪਾ ਤੇ ਭਾਜਪਾ ਤੋਂ ਸਾਰਾ ਦੇਸ਼ ਜਿਹੜਾ ਉਹ ਇਸ ਗੱਲ ਲਈ ਔਖਾ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਸਟੇਟਾਂ ਨੂੰ ਚੰਗੀ ਤਰ੍ਹਾਂ ਉਹ ਡੀਲ ਨਹੀਂ ਕਰਦੇ। ਦਿੱਲੀ ਉਹਨਾਂ ਦੇ ਪੈਰਾਂ ਹੇਠ ਹੈ। ਦਿੱਲੀ 'ਚ ਜਿੰਨਾ ਵਿਕਾਸ ਹੋਣਾ ਚਾਹੀਦਾ ਸੀ ਉਹ ਵਿਕਾਸ ਨਹੀਂ ਹੋਇਆ ਹੋ ਪਾਇਆ, ਕਿਉਂਕਿ ਦਿੱਲੀ ਦੇ ਅੰਦਰ ਤੇ ਤਕਰੀਬਨ ਸਾਰੇ ਦੇ ਸਾਰੇ ਜਿਹੜੇ ਉਹ ਸੈਲਰੀਡ ਬੰਦੇ ਨੇ, ਤਨਖਾਹਦਾਰ ਬੰਦੇ ਨੇ, ਨੌਕਰੀ ਪੇਸ਼ੇ ਵਾਲੇ ਬੰਦੇ ਨੇ। ਸੋ ਸਵਾਲ ਤਾਂ ਇਹ ਹੈ ਕਿ ਜਿਹੜੀਆਂ ਤੁਸੀਂ ਦਿੱਲੀ ਦੀਆਂ ਚੋਣਾਂ ਦੇ ਵਿੱਚ ਏਡੇ ਵੱਡੇ ਪੱਧਰ ਦੇ ਉੱਤੇ ਘਰ ਘਰ ਜਾ ਕੇ ਮਿੰਨਤਾਂ ਕਰ ਕਰਕੇ, ਰੈਲੀਆਂ ਤੇ ਧਰਨੇ ਕਰ ਕਰਕੇ ਆਪੋ ਆਪਣੇ ਸਟੇਟਾਂ ਤੋਂ ਆਣ ਕੇ ਦਿੱਲੀ 'ਚ ਡੇਰੇ ਲਾ ਲਏ। ਪੰਜਾਬ ਦੀਆਂ ਕਹਿੰਦੇ ਨੇ ਵੀ ਗੱਡੀਆਂ ਜਿਹੜੀਆਂ ਇਦਾਂ ਘੁੰਮਦੀਆਂ ਸੀ ਜਿਵੇਂ ਕੀੜੀਆਂ ਘੁੰਮਦੀਆਂ ਨੇ। ਤੇ ਉੱਥੇ ਇੱਕ ਬਿਆਨ ਵੀ ਆ ਗਿਆ ਸੀ ਸਾਡੇ ਅਰੋੜਾ ਸਾਹਿਬ ਦਾ, ਅਮਨ ਅਰੋੜਾ ਜੀ ਦਾ ਤੇ ਕੁਝ ਹੋਰ ਵੀ, ਕਿ ਇਹ ਪੰਜਾਬ ਦੇ ਲੋਕਾਂ ਨੂੰ ਜਿਹੜੀ ਆ ਉਹ ਸ਼ਰਮਸਾਰ ਕਰਨ ਵਾਲੀ ਗੱਲ ਹੈ, ਇਹ ਪੰਜਾਬ ਨੂੰ ਨੀਵਾਂ ਵਿਖਾਉਣ ਵਾਲੀ ਗੱਲ ਹੈ। ਉਹ ਪਤਾ ਹੁੰਦਾ ਸ਼ਹਿਰ 'ਚ ਗੱਡੀਆਂ ਜਿਹੜੀਆਂ ਪਹਿਲਾਂ ਕਿਉਂ ਨਹੀਂ ਆਂਦੀਆਂ ਗਈਆਂ। ਸੋ ਕਹਿਣ ਦਾ ਮੇਰਾ ਭਾਵ ਵੀ ਇਹਨਾਂ ਚੋਣਾਂ 'ਚ ਐਡਾ ਵੱਡਾ ਦੰਗਲ ਸ਼ੁਰੂ ਹੋ ਜਾਂਦਾ ਹੈ ਕਿ ਉਸ ਦੰਗਲ 'ਚੋਂ ਜਿਹੜੀ ਪਾਰਟੀ ਜਿੱਤੇਗੀ ਅੱਠ ਤਰੀਕ ਨੂੰ, ਉਹ ਇਹਨਾਂ ਸਾਰੀਆਂ ਗੱਲਾਂ ਨੂੰ ਭੁੱਲ ਜਾਏਗੀ। ਜੇ ਇਸੇ ਤਰ੍ਹਾਂ ਜਿੱਥੇ ਸਰਕਾਰਾਂ ਇਹਨਾਂ ਦੀਆਂ ਹੈਗੀਆਂ ਨੇ, ਜੇ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਪੰਜਾਬ 'ਚ ਸਰਕਾਰ ਚਲਾਉਂਦੀ ਹੈ, ਜਿਹੜੇ ਲਾਰੇ ਉੱਥੇ ਲਾ ਰਹੀ ਹੈ, ਜੋ ਕੁਝ ਉੱਥੇ ਕਰ ਰਹੀ ਹੈ, ਜੇ ਇੱਥੇ ਪੰਜਾਬ 'ਚ ਕਰਦੇ ਤੇ ਕਿੰਨੀ ਵੱਡੀ ਗੱਲ ਹੋ ਜੇ, ਪੰਜਾਬ ਫੇਰ ਰੰਗਲਾ ਬਣ ਜੇ। ਪਰ ਪੰਜਾਬ 'ਚ ਨਹੀਂ ਕਰਨਾ, ਉੱਥੇ ਜਾ ਕੇ ਰੌਲਾ ਪਾਉਣਾ। ਜੇ ਕੇਂਦਰ ਸਰਕਾਰ ਹੈ ਤੇ ਆਪਣੇ ਸੂਬਿਆਂ 'ਚ ਕੁਝ ਨਹੀਂ ਕਰਨਾ ਜਿੱਥੇ ਸਟੇਟਾਂ ਦੀਆਂ ਸਰਕਾਰਾਂ ਨੇ, ਪਰ ਉੱਥੇ ਬੈਠੇ ਰੌਲਾ ਪਾਈ ਜਾਣਾ। ਸੋ ਕਹਿਣ ਦਾ ਭਾਵ ਇਹ ਜਿਹੜਾ ਬਜਟ ਹੈ, ਇਸ ਬਜਟ ਤੇ ਬਹੁਤ ਅਜੇ ਵਾਦ ਵਿਵਾਦ, ਕਈ ਕਈ ਸੁਝਾਅ ਆਉਣੇ ਨੇ। ਅਜੇ ਤਾਂ ਉਹ ਕੈਬਨਿਟ ਦੇ ਵਿੱਚ ਜਿਹੜੀ ਮਤਾ ਜਿਹੜਾ ਉਹ ਪਾਸ ਹੋਣਾ, ਉੱਤੇ ਬਹਿਸ ਹੋਣੀ ਹੈ, ਕਈ ਕੁਝ ਹੋਣਾ। ਸੋ ਦੇਖਦੇ ਹਾਂ ਕਿ ਇਸ ਬਜਟ 'ਚ ਜੋ ਕੁਝ ਕੱਲ੍ਹ ਪੇਸ਼ ਕੀਤਾ ਗਿਆ, ਕੀ ਇਹਨੂੰ ਇਨ ਬਿਨ ਲਾਗੂ ਕੀਤਾ ਜਾਂਦਾ ਕਿ ਜਾਂ ਇਹਦੇ ਪਿੱਛੇ ਅਜੇ ਟੈਕਸ ਲਾ ਕੇ ਲੋਕਾਂ ਨੂੰ ਦਿੱਤੇ ਹੋਏ ਫਾਇਦੇ ਫਿਰ ਵਾਪਸ ਲੈ ਲਏ ਜਾਂਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਵੇਟ ਕਰਦੇ ਹਾਂ ਉਦੋਂ ਤੱਕ ਜਦ ਤੱਕ ਇਸ ਬਜਟ ਦੇ ਅਮਲ ਨਹੀਂ ਸ਼ੁਰੂ ਹੋ ਜਾਂਦੇ, ਕਿਉਂਕਿ ਬਹੁਤ ਵੱਡੀਆਂ ਜਿਹੜੀਆਂ ਸਹੂਲਤਾਂ ਦਾ ਤਾਂ ਐਲਾਨ ਕੀਤਾ ਗਿਆ, ਰਿਆਇਤਾਂ ਦਾ ਐਲਾਨ ਕੀਤਾ ਗਿਆ, ਵਿਕਾਸ ਦੀ ਗੱਲ ਕੀਤੀ ਗਈ ਹੈ, ਸਾਰੇ ਪੱਖਾਂ ਨੂੰ ਵਿਚਾਰਨ ਦੀ ਗੱਲ ਕੀਤੀ ਗਈ ਹੈ। ਪੰਜਾਹ ਪੁਆਇੰਟ ਪੈਂਹਠ ਲੱਖ ਕਰੋੜ ਦਾ ਜਿਹੜਾ ਬਜਟ ਹੈ ਉਹ ਪੇਸ਼ ਕੀਤਾ ਗਿਆ। ਔਰ ਪਹਿਲਾ ਜਿਹੜਾ ਘਾਟਾ ਸੀ, ਜਿਹੜਾ ਦੋ ਹਜ਼ਾਰ ਚੌਵੀ ਪੱਚੀ ਵਾਲਾ, ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਦੀ ਜਿਹੜੀ ਗੱਲ ਕੀਤੀ ਜਾਵੇ ਤਾਂ ਉਹ ਕਹਿੰਦੇ ਨੇ ਵੀ ਇਸ ਵੇਲੇ ਚਾਰ ਪੁਆਇੰਟ ਅੱਠ ਜਿਹੜਾ ਸਾਡਾ ਉਹਦੀ ਜਿਹੜੀ ਵਿਕਾਸ ਦੀ ਦਰ ਰਹੀ ਹੈ, ਤੇ ਜਿਹੜਾ ਪੱਚੀ ਤੇ ਛੱਬੀ ਦਾ ਉਹਦਾ ਚਾਰ ਪੁਆਇੰਟ ਚਾਰ ਜਿਹੜੀ ਵਿਕਾਸ ਦਰ ਰਹੇਗੀ। ਪਰ ਇਹ ਨਹੀਂ ਦੱਸਿਆ ਗਿਆ ਵੀ ਪਿਛਲਾ ਜਿਹੜਾ ਘਾਟਾ ਹੈ ਆਮ ਤੌਰ ਤੇ ਜਿੰਨੇ ਵੀ ਬਜਟ ਆਉਂਦੇ, ਘਾਟੇ ਵਾਲੇ ਆਉਂਦੇ ਰਹੇ, ਪਰ ਐਤਕਾਂ ਪਹਿਲੀ ਵਾਰ ਆ ਵੀ ਕਿਤੇ ਅਖਬਾਰਾਂ 'ਚ ਤੇ ਨਾ ਟੀਵੀ 'ਚ ਇਹ ਦੱਸਿਆ ਹੀ ਨਹੀਂ ਗਿਆ ਪਿਛ ਪਿਛਲੇ ਸਾਲ ਜਿਹੜਾ ਪਿਛਲਾ ਬਜਟ ਸੀ, ਉਹ ਕਿੰਨੀ ਸਾਡੀ ਆਮਦਨ ਹੋਈ ਆ, ਕਿੰਨਾ ਸਾਡਾ ਖਰਚਾ ਹੋਇਆ ਔਰ ਸਾਨੂੰ ਘਾਟਾ ਕਿੰਨਾ ਪਿਆ। ਇਹ ਇਸ ਬਜਟ 'ਚ ਸ਼ਾਇਦ ਉਹ ਮੈਂ ਪੜ੍ਹਿਆ ਨਹੀਂ ਜਾਂ ਮੈਂ ਵੇਖਿਆ ਨਹੀਂ, ਹੋ ਸਕਦਾ ਦੱਸਿਆ ਗਿਆ ਹੋਵੇ ਵੀ ਭਾਰਤ ਇੰਨੇ ਘਾਟੇ ਦਾ ਬਜਟ ਪੇਸ਼ ਕਰ ਰਿਹਾ। ਸੋ ਇਹ ਗੱਲਾਂ ਸਾਰੀਆਂ ਜਿਹੜੀਆਂ ਆਉਣ ਵਾਲੇ ਸਮੇਂ 'ਚ ਸਾਨੂੰ ਹੌਲੀ ਹੌਲੀ ਪਤਾ ਲੱਗਦੀਆਂ ਰਹਿਣਗੀਆਂ। ਔਰ ਮੈਂ ਇੱਕ ਭਾਰਤ ਦੇ ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਇਹ ਜਿਹੜਾ ਚੋਣ ਸਟੰਟ ਹੈ ਨਾ, ਜਿਹੜਾ ਯੁੱਧ ਹੈ, ਕਹਿੰਦੇ ਨੇ ਹਰਿਆਣੇ ਦੇ ਅੰਦਰ ਕੁਰੂਕਸ਼ੇਤਰਾ 'ਚ ਜਦੋਂ ਯੁੱਧ ਉਹ ਰਾਵਾਂ ਆਪਣਾ ਕੀ ਕਹਿੰਦੇ ਕੌਰਵਾਂ ਤੇ ਪਾਂਡਵਾਂ ਦਾ ਹੁੰਦਾ, ਉਹ ਸੱਚ ਤੇ ਝੂਠ ਦੀ ਲੜਾਈ ਤੇ ਹੁੰਦਾ ਸੀ ਤੇ ਕ੍ਰਿਸ਼ਨ ਜਿਹੜਾ ਸੀ ਉਹ ਇਸ ਜੰਗ ਨੂੰ ਜਿੱਤਦਾ ਪਾਂਡਵਾਂ ਵਾਲੇ ਪਾਸੇ ਜਿਹੜਾ ਜਾ ਕੇ। ਪਰ ਜਿਹੜੀ ਲੜਾਈ ਦਿੱਲੀ 'ਚ ਹੈ, ਉਸ ਲੜਾਈ 'ਚ ਕ੍ਰਿਸ਼ਨ ਤਾਂ ਹੈ ਹੀ ਨਹੀਂ, ਉਹਦੇ ਕਿਤੇ ਸਿਰਫ ਸੱਚ ਦਾ ਤਾਂ ਨਾਂ ਹੀ ਨਹੀਂ, ਲੜਾਈ ਝੂਠ ਦੀ ਹੈ ਸਿਰਫ ਉੱਥੇ। ਬਸ ਇਹੀ ਆ ਵੀ ਰਾਜ ਸੱਤਾ ਕਿਵੇਂ ਹਥਿਆ ਲਈ ਜਾਂਦੀ ਹੈ, ਸੱਤਾ ਤੇ ਕਾਬਜ ਕਿਵੇਂ ਕੀਤਾ ਜਾ ਸਕਦਾ, ਤੇ ਉਸ ਸੱਤਾ ਨੂੰ ਕਾਬਜ ਕਰਨ ਵਾਸਤੇ ਸਾਰੀਆਂ ਹੀ ਧਿਰਾਂ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਮਤਲਬ ਜਿਹੜੀ ਆਮ ਆਦਮੀ ਪਾਰਟੀ ਹੈ ਤੇ ਚਾਹੇ ਭਾਜਪਾ, ਇਹ ਪੂਰਾ ਯਤਨ ਕਰ ਰਹੀਆਂ ਨੇ। ਕੋਈ ਪਾਣੀ ਦੇ ਨਾਂ ਤੇ ਆ, ਕੋਈ ਡਾਕਟਰਾਂ ਨੂੰ ਤੋਂ ਪੁਜਾਰੀਆਂ ਨੂੰ, ਜਾਂ ਕੁਝ ਕਹਿੰਦੇ ਨੇ ਵੀ ਉਹ ਟੈਕਸੀ ਡਰਾਈਵਰਾਂ ਨੂੰ, ਅੱਜ ਉਹਨਾਂ ਦੀ ਯਾਦ ਫੇਰ ਆਈ ਹੈ। ਸੋ ਇਸ ਕਰਕੇ ਇਹ ਯਾਦ ਸਿਰਫ ਅੱਠ ਤਰੀਕ ਤੱਕ ਹੈ। ਇਹਦੇ ਤੋਂ ਬਾਅਦ ਇਹ ਸਾਰੀਆਂ ਜਿਹੜੀਆਂ ਡਾਕੂਮੈਂਟ ਕਿਤੇ ਸਾਂਭ ਕੇ ਰੱਖ ਛੱਡਿਓ। ਇਹਨਾਂ ਦੇ ਪ੍ਰੈਸ ਬਿਆਨ ਵੀ ਮੈਂ ਜੇ ਗੱਲ ਕਹਿ ਦਿਆਂ, ਕੇਜਰੀਵਾਲ ਸਾਹਿਬ ਦੇ ਵੀ ਤੇ ਸਾਡੇ ਉੱਥੇ ਭਾਜਪਾ ਦੇ ਆਗੂਆਂ ਦੇ ਵੀ ਤੇ ਕਾਂਗਰਸ ਦੇ ਵੀ, ਇਹਨਾਂ ਸਾਰੇ ਆਗੂਆਂ ਦੇ ਪ੍ਰੈਸ ਨੋਟ ਸਾਂਭ ਕੇ ਰੱਖਿਓ। ਇਹ ਜਿਹੜੀਆਂ ਡਿਬੇਟਸ ਹੁੰਦੀਆਂ ਰਹੀਆਂ ਨੇ ਟੀਵੀ ਦੇ ਉੱਤੇ, ਬੜੇ ਬੜੇ ਵੱਡੇ ਬਿਆਨ ਦਿੱਤੇ ਜਾਂਦੇ ਨੇ, ਸਾਂਭ ਕੇ ਰੱਖਿਓ, ਤੁਹਾਨੂੰ ਸੁਣਨ ਦੇ ਕੰਮ ਆਉਣਗੇ, ਤੁਹਾਨੂੰ ਇੰਜੋਏ ਕਰਨ ਦੇ ਕੰਮ ਆਉਣਗੇ, ਕਿਉਂਕਿ ਇਹਨਾਂ ਨਾਲ ਸਾਡੇ ਪ੍ਰਸ਼ਾਸਨਿਕ ਸਿਸਟਮ ਦਾ ਕੋਈ ਲੈਣ ਦੇਣ ਨਹੀਂ। ਉਹ ਸਟੇਜ ਤੇ ਬੋਲ ਗਏ ਨੇ, ਚਲੇ ਗਏ ਨੇ, ਤੇ ਸਾਡੇ ਪੱਤਰਕਾਰ, ਸਾਡਾ ਮੀਡੀਆ, ਸਾਡਾ ਸਾਰਾ ਜਿਹੜਾ ਸੋਸ਼ਲ ਮੀਡੀਆ, ਉਹਨਾਂ ਦੇ ਉੱਤੇ ਕਈ ਤਰ੍ਹਾਂ ਦੀਆਂ ਬਹਿਸਾਂ ਹੋਈਆਂ। ਕਈਆਂ ਨੇ ਟਿਕਟਾਂ ਦੀ ਵੰਡ ਦੀ ਗੱਲ ਕੀਤੀ, ਕਿਸੇ ਨੇ ਕੁਛ ਕੀਤੀ। ਅਜੇ ਕੱਲ੍ਹ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਅੱਠ ਜਿਹੜੇ ਵਿਧਾਇਕ ਨੇ ਉਹ ਰਿਜ਼ਾਈਨ ਕਰਕੇ ਚਲੇ ਗਏ ਨੇ। ਅਸੀਂ ਇਹੋ ਜਿਹੇ ਮੁੱਦਿਆਂ ਨੂੰ ਉਭਾਰਨ ਦਾ ਯਤਨ ਤੇ ਕਰਦੇ ਹਾਂ, ਪਰ ਆਪਣੀ ਜਿਹੜੀ ਸਹੀ ਸਾਡੀ ਸੋਚ ਹੈ, ਜੋ ਸਾਡਾ ਵਿਚਾਰਧਾਰਾ ਹੈ, ਜਿਸ ਢੰਗ ਨਾਲ ਅਸੀਂ ਬਦਲਾਅ ਚਾਹੁੰਦੇ ਹਾਂ, ਉਹਦਾ ਸਾਡੀ ਅੱਜ ਕਮੀ ਹੈਗੀ ਆ। ਸਾਡੇ ਜਿਹੜੇ ਵਿਆਖਿਆਕਾਰ ਨੇ ਜਾਂ ਸਾਡੇ ਚੈਨਲ ਨੇ ਜਾਂ ਸਾਡੇ ਡਿਬੇਟਰਸ ਨੇ, ਉਹ ਆਪਣੀ ਕਦੇ ਵੀ ਨਿੱਜੀ ਵਿਚਾਰਧਾਰਾ ਨਹੀਂ ਦੱਸਦੇ। ਉਹ ਇਹ ਨਹੀਂ ਚਾਹੁੰਦੇ ਵੀ ਇਹਦਾ ਬਦਲ ਕੀਤਾ ਕਿਵੇਂ ਜਾਵੇਗਾ, ਹੱਲ ਕੀ ਹੈ ਇਹਦਾ। ਤੇ ਜੇ ਇਹੀ ਹੱਲ ਹੈ ਕਿ ਚੋਣਾਂ ਹੀ ਲੜੀਆਂ ਜਾਣ, ਜੇ ਚੋਣਾਂ ਹੀ ਹੱਲ ਹੈ ਤੇ ਫਿਰ ਸਾਨੂੰ ਰੌਲਾ ਪਾਉਣ ਦਾ ਕੋਈ ਜ਼ਰੂਰਤ ਨਹੀਂ, ਕਿਉਂਕਿ ਚੋਣਾਂ ਤਾਂ ਇਦਾਂ ਹੀ ਹੁੰਦੀਆਂ ਰਹਿਣੀਆਂ। ਚੋਣ ਨੂੰ ਜਿੱਤਣ ਵਾਸਤੇ ਹਰ ਦਾਅ ਪੇਚ ਵਰਤਣਾ ਪੈਣਾ। ਜਿਵੇਂ ਪਿੱਛੇ ਇੱਕ ਅੱਜ ਇੱਕ ਰਿਪੋਰਟ ਆਈ ਸੀ ਕਿ ਜਿਹੜੀਆਂ ਦੋ ਹਜ਼ਾਰ ਚੌਵੀ ਦੀਆਂ ਪਾਰਲੀਮੈਂਟ ਇਲੈਕਸ਼ਨਾਂ ਹੋਈਆਂ, ਉਹਦੇ 'ਚ ਭਾਜਪਾ ਨੇ ਆਪਣੀ ਪਾਰਟੀ ਵੱਲੋਂ ਸਤਾਰਾਂ ਸੌ ਛਪੰਜਾ ਕੇ ਪੰਜਾਹ ਕਰੋੜ ਰੁਪਈਆ ਜਿਹੜਾ ਉਹ ਚੋਣ ਤੇ ਖਰਚਿਆ। ਇਹ ਸਰਕਾਰੀ ਨਹੀਂ, ਇਹ ਪਾਰਟੀ ਦਾ। ਤੇ ਜੇ ਸਤਾਰਾਂ ਸੌ ਪੰਜਾਹ ਕਰੋੜ ਰੁਪਈਆ ਭਾਜਪਾ ਦੋ ਹਜ਼ਾਰ ਚੌਵੀ ਦੀਆਂ ਪਾਰਲੀਮੈਂਟ ਇਲੈਕਸ਼ਨ ਤੇ ਖਰਚ ਸਕਦੀ ਆ, ਤੇ ਕਾਂਗਰਸ ਨੇ ਕਿੰਨਾ ਖਰਚਿਆ ਹੋਊਗਾ, ਭਾਜਪਾ ਨੇ ਕਿੰਨਾ, ਦੂਜੇ ਆਮ ਆਦਮੀ ਪਾਰਟੀ ਨੇ ਕਿੰਨਾ ਖਰਚਿਆ ਹੋਊ, ਜਾਂ ਜਿਹੜੀਆਂ ਦੂਜੀਆਂ ਸਟੇਟਾਂ 'ਚ ਖੇਤਰੀ ਪਾਰਟੀਆਂ ਨੇ ਜਿਨ੍ਹਾਂ ਦਾ ਅਲਾਇੰਸ ਹੋਇਆ ਸੀ, ਗੱਠਜੋੜ ਹੋਇਆ ਸੀ ਇੰਡੀਆ ਦਾ ਜਾਂ ਇਹਨਾਂ ਦਾ ਗੱਠਜੋੜ ਸੀ ਐਨਡੀਏ ਦਾ, ਉਹ ਸਾਰਾ ਜੇ ਆਪਾਂ ਲਾ ਲਈਏ ਤਾਂ ਮੇਰਾ ਨਹੀਂ ਖਿਆਲ ਵੀ ਇੱਕ ਹਜ਼ਾਰ ਲੱਖ ਕਰੋੜ ਦਾ ਜਿਹੜਾ ਖਰਚਾ ਹੈ ਉਹ ਚੋਣਾਂ ਤੇ ਆਪਾਂ ਕਰ ਦਿੱਤਾ। ਤੇ ਜੇ ਉਹੀ ਪੈਸੇ ਕਿਸੇ ਵਿਕਾਸ ਕਾਰਜ ਤੇ ਲੱਗਦੇ ਹੁੰਦੇ, ਜਿਨ੍ਹਾਂ ਨੇ ਉਹਨਾਂ ਨੂੰ ਦਾਨ ਦਿੱਤਾ ਜਾਂ ਧੱਕੇ ਨਾਲ ਜਿਹੜੀ ਰਾਜ ਕਰਦੀ ਧਿਰ ਆ ਉਹ ਧੱਕੇ ਨਾਲ ਲੋਕਾਂ ਤੋਂ ਫੰਡ ਲੈ ਲੈਂਦੀ ਆ। ਉਹ ਫੰਡ ਕਿਹਨਾਂ ਕੋਲ ਲੈਂਦੀ ਆ? ਕਾਰਪੋਰੇਟ ਘਰਾਣਿਆਂ ਤੋਂ, ਅਮੀਰਾਂ ਤੋਂ। ਤੇ ਫਿਰ ਉਹਨਾਂ ਕਰਾ ਕਾਰਪੋਰੇਟ ਘਰਾਣਿਆਂ ਦਾ ਭਾਈ ਉਹਨਾਂ ਨੂੰ ਪਾਲ ਜਿਹੜਾ ਉਹ ਪੱਖ ਪੂਰਨਾ ਹੀ ਪੈਣਾ। ਉਹਨਾਂ ਦੇ ਮੁਤਾਬਕ ਆਪਾਂ ਨੂੰ ਕਾਨੂੰਨ ਬਣਾਉਣੇ ਪੈਣੇ ਆ, ਉਹਨਾਂ ਦੇ ਮੁਤਾਬਕ ਆਪਾਂ ਨੂੰ ਪ੍ਰਾਈਸ ਜਿਹੜੇ ਰੇਟ ਹੈ ਉਹ ਤੈਅ ਕਰਨੇ ਪੈਣੇ ਆ, ਉਹਨਾਂ ਦੇ ਮੁਤਾਬਕ ਇਹ ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤੀ ਜਾਣੀ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਬੜੀਆਂ ਵਿਚਾਰਨਯੋਗ ਨੇ। ਤੇ ਜੇ ਉਹੀ ਪੈਸਾ ਜਿਹੜਾ ਐਡਾ ਜ਼ਿਆਦਾ ਹਰ ਸਾਲ, ਹਰ ਦੋ ਮਹੀਨੇ, ਹਰ ਪੂਰਾ ਆ ਪੰਜਾਬ ਦੇ ਵਿੱਚ ਮੈਂ ਵੇਖਿਆ ਪਿਛਲੇ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਤਿੰਨ ਸਾਲ 'ਚ ਅਨੇਕਾਂ ਹੀ ਚੋਣਾਂ ਹੋਈਆਂ, ਸਰਕਾਰ ਨੂੰ ਕੰਮ ਕਰਨ ਦਾ ਟਾਈਮ ਹੀ ਨਹੀਂ ਮਿਲਿਆ, ਉਹ ਚੋਣਾਂ 'ਚ ਉਲਝੀ ਰਹੀ ਹੈ। ਸੋ ਕਹਿਣ ਦਾ ਭਾਵ ਅੱਜ ਲੋਕਾਂ ਨੂੰ ਇਸ ਲੂੰਬੜ ਚਾਲਾਂ ਦਾ ਖਿਆਲ ਰੱਖਣਾ ਜ਼ਰੂਰੀ ਹੈ। ਪ੍ਰਸ਼ਾਸਨਿਕ ਦੀ ਗੱਲ ਹੀ ਕੋਈ ਨਹੀਂ ਕਰਦਾ ਵੀ ਤੁਸੀਂ ਸਟੇਜਾਂ ਤੇ ਅਨਾਉਂਸ ਕਰੀ ਜਾਂਦੇ ਹੋ, ਬਿਆਨ ਦੇਈ ਜਾਂਦੇ ਹੋ, ਸਭ ਕੁਝ ਕਰੀ ਜਾਂਦੇ ਹੋ, ਪਰ ਇਹਨੂੰ ਪ੍ਰਸ਼ਾਸਨਿਕ ਲੈਵਲ ਤੇ ਕੀ ਸਮਝਿਆ ਜਾਏ? ਪ੍ਰਸ਼ਾਸਨ ਨੇ ਤੇ ਕਾਨੂੰਨ ਦੇ ਅਨੁਸਾਰ ਜੋ ਸਾਡਾ ਭਾਰਤੀ ਸੰਵਿਧਾਨ ਹੈ ਜਾਂ ਜੋ ਸਾਡੇ ਮਹਿਕਮਿਆਂ ਦੇ ਰੂਲ ਅਸੂਲ ਨੇ, ਜੋ ਸਾਡੀਆਂ ਮਤਲਬ ਜਿਨ੍ਹਾਂ ਦੇ ਮੁਤਾਬਕ ਪ੍ਰਸ਼ਾਸਨਿਕ ਕੰਮ ਹੁੰਦੇ ਨੇ ਕਾਨੂੰਨੀ ਢੰਗ ਨਾਲ, ਉਹਨਾਂ 'ਚ ਬਦਲਾਅ ਥੋੜਾ ਆਇਆ। ਪ੍ਰਸ਼ਾਸਨ ਨੇ ਆਈਏਐਸ ਆਈਏਐਸ ਤੋਂ ਲੈ ਕੇ ਚਾਹੇ ਉਹ ਪੀਸੀਐਸ ਆ, ਆਈਪੀਐਸ ਆ, ਜਾਂ ਸਾਡਾ ਜਿਹੜਾ ਸਿਸਟਮ ਹੈ ਉਹਨਾਂ ਤੇ ਕਾਨੂੰਨ ਦੇ ਮੁਤਾਬਕ ਚੱਲਣਾ। ਸਰਕਾਰ ਭਾਵੇਂ ਅਕਾਲੀਆਂ ਦੀ ਹੋਵੇ, ਸਰਕਾਰ ਭਾਵੇਂ ਭਾਜਪਾ ਦੀ ਹੋਵੇ, ਸਰਕਾਰ ਭਾਵੇਂ ਆਮ ਆਦਮੀ ਪਾਰਟੀ ਦੀ ਹੋਵੇ ਤੇ ਭਾਵੇਂ ਕਾਂਗਰਸ ਦੀ ਹੋਵੇ, ਉਹਨਾਂ ਨੇ ਉਸ ਮੁਤਾਬਕ ਜੋ ਪ੍ਰਸ਼ਾਸਨਿਕ ਸਿਸਟਮ ਹੈ ਉਹਦੇ ਵਿੱਚ ਅੰਦਰ ਰਹਿ ਕੇ ਕੰਮ ਕਰਨਾ। ਉਹ ਵੱਖਰੀ ਗੱਲ ਹੈ ਕਿ ਜਿਸ ਸਰਕਾਰ ਕੋਲੇ ਤਾਕਤ ਹੋਵੇ, ਉਹ ਉਹਨਾਂ ਨੂੰ ਆਪਣੀ ਤਾਕਤ ਅਨੁਸਾਰ ਜਿਹੜਾ ਕਾਨੂੰਨ ਨੂੰ ਉਹਨੂੰ ਸੋਧਾਂ ਕਰਕੇ ਕਹਿ ਲਓ, ਜਾਂ ਆਪਣੀ ਮਰਜ਼ੀ ਦਾ ਲਚਕੀਲਾ ਕਾਨੂੰਨ ਬਣਾ ਕੇ ਕਹਿ ਲਓ, ਜਾਂ ਆਪਣੀ ਇਸ ਸਾਡੀ ਜਿਹੜੀ ਬਿਊਰੋਕ੍ਰੇਸੀ ਹੈ, ਬਿਊਰੋਕਰੇਟਸ ਨੇ, ਉਹਨਾਂ ਦੇ ਉੱਤੇ ਗਲਬਾ ਦਬਾਅ ਪਾ ਕੇ ਤੁਸੀਂ ਉਹਨਾਂ 'ਚ ਆਪਣੀ ਗੱਲ ਮਨਵਾ ਲਓ, ਉਹ ਵੱਖਰੀ ਗੱਲ ਹੈ। ਪਰ ਰੂਲ ਤੇ ਅਸੂਲ ਜਿਹੜੇ ਨੇ, ਜੇ ਉਹਨਾਂ ਦੀ ਪਾਲਣਾ ਕਰਦੇ ਰਹੀਏ ਤਾਂ ਫੇਰ ਜਿਹੜੇ ਇਹ ਬਿਆਨ ਸ਼ਿਆਨ ਨੇ, ਇਹ ਬਿਲਕੁਲ ਝੂਠੇ, ਫਰੇਬੀ ਤੇ ਗਲਤ ਨੇ। ਸੋ ਤੁਹਾਨੂੰ ਇਹ ਸਮਝਣ ਦੀ ਲੋੜ ਪੈਣੀ। ਔਰ ਜੇ ਇਹ ਮੇਰੀ ਵਿਚਾਰ ਤੁਹਾਨੂੰ ਸਾਰੇ ਚੰਗੇ ਲੱਗੇ ਹੋਣ ਤਾਂ ਮੇਰੇ ਚੈਨਲ ਨੂੰ, Sidhi Gal ਨੂੰ ਸਬਸਕ੍ਰਾਈਬ ਵੀ ਕਰਨਾ ਔਰ ਸ਼ੇਅਰ ਵੀ ਕਰਨਾ। ਸੋ ਆਉਣ ਵਾਲੇ ਸਮੇਂ 'ਚ ਨਵਾਂ ਤੇ ਵਧੀਆ ਪ੍ਰੋਗਰਾਮ ਲੈ ਕੇ ਜ਼ਰੂਰ ਤੁਹਾਡੇ ਸਨਮੁਖ ਹੋਊਂਗਾ ਔਰ ਆਪਣੇ ਵਿਚਾਰ ਦੇਣੇ ਨਾ ਭੁੱਲਣਾ। ਅਗਰ ਤੁਸੀਂ ਮੈਨੂੰ ਵਿਚਾਰ ਦਿਓਗੇ ਤੇ ਮੈਂ ਆਪਣੇ ਵਿਚਾਰਾਂ ਦੇ ਤੌਰ ਦੇ ਉੱਤੇ ਅੱਗੇ ਹੋਰ ਵਧੀਆ ਜਿਹੜਾ ਪ੍ਰੋਗਰਾਮ ਬਣਾ ਕੇ ਤੁਹਾਨੂੰ ਤੁਹਾਡੇ ਸਾਹਮਣੇ ਰੱਖਾਂਗਾ। ਸੋ ਇਹਦੇ ਨਾਲ ਹੀ ਫੇਰ ਮਿਲਦੇ ਹਾਂ ਅਗਲੇ ਕਿਸੇ ਵਿਚਾਰ ਚਰਚਾ ਦੇ ਨਾਲ। ਉਦੋਂ ਤੱਕ ਨਿਰੰਜਣ ਸਿੰਘ ਲਹਿਲ ਨੂੰ ਦਿਓ ਇਜਾਜ਼ਤ, ਰੱਬ ਰਾਖਾ। ਲਓ ਜੀ।